ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕੋਈ ਵੀ ਡਿਜ਼ਾਈਨ ਤੁਸੀਂ ਦੇਖ ਕੇ ਸਾਡੇ ਵਾਲਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ, ਤੁਸੀਂ ਉਹ ਵੀ ਸਾਨੂੰ ਭੇਜ ਸਕਦੇ ਹੋ। ਤੇ ਫੈਬਰਿਕ ਤੁਸੀਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਹੈਗਾ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਸੂਟ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਵਿਦਆਊਟ ਸਟਿਚਿੰਗ ਲਓ, ਭਾਵੇਂ ਵਿਦ ਸਟਿਚਿੰਗ ਲਓ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਜਿੱਦਾਂ ਦਾ ਵੀ ਤੁਸੀਂ ਚਾਹੋ ਤੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਨੂੰ ਸੂਟ ਦਿਖਾਵਾਂਗੇ, ਇਹ ਸਾਰੇ ਆਪਣੇ ਨੀਡਲ ਵਰਕ ਦੇ ਸੂਟ ਨੇਗੇ। ਨੀਡਲ ਵਰਕ ਮੀਨਸ ਆਪਣਾ ਹੈਂਡ ਵਰਕ ਹੀ ਹੋ ਜਾਂਦਾ, ਆਪਾਂ ਸੂਈ ਨਾਲ ਆਪਣਾ ਸਾਰਾ ਕੰਮ ਕਰਦੇ ਹਾਂ ਸੂਟ ਦੇ ਉੱਪਰ। ਕਾਫੀ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਨੀਡਲ ਵਰਕ ਦੇ ਸੂਟ ਚੱਲ ਰਹੇ ਨੇਗੇ। ਆਪਾਂ ਤੁਹਾਨੂੰ ਦਿਖਾਵਾਂਗੇ, ਚਾਰ ਪੰਜ ਡਿਜ਼ਾਈਨ ਦਿਖਾਵਾਂਗੇ ਨੀਡਲ ਵਰਕ ਦੇ। ਬਾਕੀ ਜੇਕਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵੀ ਸਾਨੂੰ ਦਿਖਾ ਕੇ ਉਦਾਂ ਦਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਜਿਹੜਾ ਆਪਣਾ ਪਹਿਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਆਪਣਾ ਪਿਸਤਾ ਕਲਰ ਦਾ ਸੂਟ ਹੈਗਾ। ਪਿਸਤਾ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਆਪਣੀ ਪਿਓਰ ਟੈਬੀ ਦੀ ਇਹਦੀ ਫੈਬਰਿਕ ਹੈਗੀ, ਪਿਸਤਾ ਕਲਰ ਨਾਲ ਆਪਣਾ ਤਿਆਰ ਹੈਗਾ। ਇਹਦੇ ਜਿਹੜੇ ਥ੍ਰੈਡ ਨੇਗੇ ਆਪਾਂ ਨੇ ਦੇਖੋ ਚਾਰ ਚਾਰ ਕਲਰ ਨੇ ਜਿਹੜੇ ਉਹ ਯੂਜ਼ ਕੀਤੇ ਹੋਏ ਨੇਗੇ। ਦੇਖੋ ਇਹਦੇ ਉੱਪਰ ਸਾਰਾ ਦੇਖੋ ਇਦਾਂ ਇਹ ਜਿਹੜੀਆਂ ਲਾਈਨਾਂ ਨੇਗੀਆਂ ਉੱਪਰ ਤੱਕ ਨੇਗੀਆਂ। ਇਹਨੂੰ ਆਪਾਂ ਫੁਲਕਾਰੀ ਦਾ ਵਰਕ ਵੀ ਕਹਿ ਸਕਦੇ ਹਾਂਗੇ, ਕਿਉਂਕਿ ਫੁਲਕਾਰੀ ਦੇ ਅਲੱਗ-ਅਲੱਗ ਟਾਈਪ ਆ ਜਾਂਦੇ ਨੇ ਫੁਲਕਾਰੀ ਦੇ ਵਿੱਚ ਵੀ, ਤੇ ਇਹਨੂੰ ਆਪਾਂ ਫੁਲਕਾਰੀ ਦੇ ਵਰਕ ਵੀ ਕਹਿ ਸਕਦੇ ਹਾਂਗੇ। ਫੁਲਕਾਰੀ ਦੇ ਵਿੱਚ ਵੀ ਇਹ ਵਾਲੀ ਬੂਟੀ ਯੂਜ਼ ਹੁੰਦੀ ਹੈਗੀ। ਦੇਖੋ, ਇਹ ਇੱਦਾਂ ਆਪਾਂ ਲਾਈਨਾਂ ਬਣਾਈਆਂ ਹੋਈਆਂ ਨੇ। ਤੁਸੀਂ ਫੁਲਕਾਰੀ ਦੇ ਸੂਟ ਵੀ ਬਣਵਾ ਸਕਦੇ ਹੋ, ਅਗਰ ਤੁਹਾਡੇ ਕੋਲ ਹਨ, ਤੁਸੀਂ ਆਪਣਾ ਕੋਈ ਫੁਲਕਾਰੀ ਦਾ ਸੂਟ ਰੈਡੀ ਕਰਵਾਉਣਾ ਗਾ ਤਾਂ ਉਹ ਵੀ ਕਰਵਾ ਸਕਦੇ ਹੋ। ਇਹ ਆਪਣਾ ਮਸ਼ੀਨ ਵਰਕ ਦਾ ਨਹੀਂ ਹੈਗਾ, ਤੁਸੀਂ ਇਹਨੂੰ ਮਸ਼ੀਨ 'ਚ ਕਰਾ ਸਕਦੇ ਹੋ। ਬਟ ਇਹ ਆਪਣਾ ਜਿਹੜਾ ਆਪਾਂ ਹੱਥ ਨਾਲ ਹੀ ਸਾਰਾ ਕੰਮ ਕਰਿਆ ਹੋਇਆ, ਸੂਈ ਨਾਲ ਵਰਕ ਹੋਇਆ ਹੋਇਆ, ਸਾਰੇ ਨੀਡਲ ਵਰਕ ਦੇ ਸੂਟ ਨੇ ਆਪਣੇ। ਬਟ ਜੇ ਇਹ ਡਿਜ਼ਾਈਨ ਦੇਖ ਕੇ ਤੁਸੀਂ ਆਪਣਾ ਮਸ਼ੀਨ 'ਚ ਰੈਡੀ ਕਰਵਾਉਣਾ ਤਾਂ ਮਸ਼ੀਨ 'ਚ ਕਰਵਾ ਸਕਦੇ ਹੋ। ਦੇਖੋ, ਇਦਾਂ ਹੀ ਇਹ ਲੰਬੀਆਂ ਲਾਈਨਾਂ ਆਪਾਂ ਇਹਦੇ ਨੇ ਬਾਂਹ ਦੇ ਉੱਪਰ ਨੇਗੀਆਂ, ਇਹ ਵਾਲੀ ਇਹ ਬਾਂਹ ਦੇ ਉੱਪਰ ਨੇ। ਬਹੁਤ ਸੋਹਣਾ ਆਪਣਾ ਪਾਰਟੀ ਵੇਅਰ ਸੂਟ ਇਦਾਂ ਤਿਆਰ ਹੁੰਦਾ ਹੈਗਾ ਨੀਡਲ ਵਰਕ ਦੇ ਵਿੱਚ। ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ। ਜਿੱਦਾਂ ਦੀ ਲੇਸ ਵਗੈਰਾ ਆਪਾਂ ਦੇਖੋ ਇਹਦੇ ਚਾਕਾਂ ਤੇ ਦਿੱਤੀ ਹੈਗੀ, ਉਦਾਂ ਦੀ ਆਪਾਂ ਦੁਪੱਟੇ ਤੇ ਲਾਈ ਹੈਗੀ। ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕੀਤਾ। ਤੁਸੀਂ ਚਾਹੋ ਤਾਂ ਆਪਣੀ ਚੋਇਸ ਦੇ ਅਕੋਰਡਿੰਗ ਵਰਕ ਹੈ ਜਿਹੜਾ ਬਾਟਮ ਤੇ ਕਰਾ ਸਕਦੇ ਹੋ, ਭਾਵੇਂ ਫਰੰਟ ਤੇ ਵਰਕ ਕਰਾਓ, ਨਾਲ ਬੈਕ ਤੇ ਕਰਵਾਓ। ਇਹ ਆਪਣਾ ਫਰੰਟ ਫਰੰਟ ਆ ਤੇ ਬਾਹਾਂ ਨੇਗੀਆਂ। ਨਾਲ ਤੁਸੀਂ ਬਾਟਮ ਦਾ ਵੀ ਐਡ ਕਰਾ ਸਕਦੇ ਹੋ ਤੇ ਬਾਕੀ ਕਲਰ ਚੋਇਸ ਵਗੈਰਾ ਤੁਸੀਂ ਫੈਬਰਿਕ ਉਹ ਸਾਰਾ ਆਪਣਾ ਦੱਸ ਕੇ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਇੱਕ ਫਸਟ ਡਿਜ਼ਾਈਨ ਇਹ ਵਾਲਾ ਸੀਗਾ।
ਸੈਕੰਡ ਦੇਖੋ ਜਿਹੜਾ ਆਪਣਾ ਹੈਗਾ ਗਾ ਸੂਟ, ਇਹ ਵਾਲਾ ਹੈਗਾ। ਇਹ ਆਪਣਾ ਜਾਰਜੱਟ ਜਿਹੜਾ ਫੈਬਰਿਕ ਆ, ਉਹ ਤੇ ਤਿਆਰ ਕਰਵਾਇਆ, ਮਾਊਸ ਕਲਰ ਹੈਗਾ, ਮਾਊਸ ਕਲਰ ਤੇ। ਇਹ ਵੀ ਆਪਣਾ ਸਾਰਾ ਨੀਡਲ ਵਰਕ ਦਾ ਹੀ ਸੂਟ ਆ, ਇਹਦਾ ਡਿਜ਼ਾਈਨ ਅਲੱਗ ਆ। ਇਹ ਵੀ ਆਪਣਾ ਨੀਡਲ ਵਰਕ ਦਾ ਸੂਟ ਹੈਗਾ। ਦੇਖੋ ਏਦਾਂ ਇਹ ਵਾਲਾ ਡਿਜ਼ਾਈਨ ਆ ਗਿਆ ਸਾਰਾ। ਇਹ ਦੇਖੋ, ਇਹ ਸਾਰਾ ਸੂਈ ਨਾਲ ਵਰਕ ਹੋਇਆ ਹੈ ਆਪਣਾ। ਇਹ ਘੇਰੇ ਦੇ ਉੱਪਰ ਫਰਾਲ ਆ ਗਏ। ਇਹਦੀ ਜਿਹੜੀ ਬੈਕ ਸਾਈਡ ਆ, ਉਹ ਆਪਾਂ ਨੂੰ ਐਦਾਂ ਮਿਲਦੀ ਹੁੰਦੀ ਹੈ। ਆਹ ਵਾਲੀ ਬੈਕ ਸਾਈਡ ਹੁੰਦੀ ਹੈ ਇਹਦੀ ਐਦਾਂ। ਇਹ ਬੈਕ ਸਾਈਡ ਵਰਕ ਕਰਕੇ ਇਹਦੇ, ਫਿਰ ਇਹਦਾ ਫਰੰਟ ਸਾਈਡ ਐਦਾਂ ਆ ਜਾਂਦਾ, ਫਰੰਟ ਇਹਦਾ ਹੁੰਦਾ ਹੈਗਾ। ਇਹ ਆ ਵੀ ਆਪਣਾ ਸਾਰਾ ਸੂਈ ਨਾਲ ਵਰਕ ਕੀਤਾ ਹੋਇਆ ਹੈਗਾ ਸਾਰੇ ਇਹਦੇ। ਦੇਖੋ, ਐਦਾਂ ਵਰਕ ਆ ਗਿਆ ਸ਼ਰਟ ਦੇ ਵਿੱਚ ਤੇ ਇਹਦਾ ਗਲੇ ਦਾ ਵਰਕ ਆ ਗਿਆ। ਆ ਦੇਖੋ, ਗਲੇ ਤੇ ਵਰਕ ਕੀਤਾ ਹੋਇਆ ਐਦਾਂ ਸਾਰੀ ਇਹ ਸ਼ਰਟ ਤੇ ਆ ਗਿਆ। ਇੱਕ ਵਾਰ ਤੁਹਾਨੂੰ ਸਾਰਾ ਦਿਖਾ ਦਿੰਨੇ। ਗਲੇ ਦਾ ਵਰਕ ਆ, ਵਿੱਚ ਬੂਟੀ ਆ ਤੇ ਇਹਦੇ ਘੇਰੇ ਤੇ ਵਰਕ ਆ। ਇਹਦੀਆਂ ਆਪਾਂ ਨੂੰ ਬਾਹਾਂ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ, ਸੇਮ ਐਦਾਂ ਘੇਰੇ ਨਾਲ ਦਾ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਵਰਕ ਆ। ਇਹ ਵੀ ਆਪਣਾ ਨੀਡਲ ਵਰਕ ਦਾ ਹੀ ਸੂਟ ਆ। ਬਾਕੀ ਤੁਸੀਂ ਇਹਨੂੰ ਮਸ਼ੀਨ 'ਚ ਕਰਵਾਉਣਾ, ਆਪਣੀ ਚੋਇਸ ਅਕੋਰਡਿੰਗ ਕਰਵਾ ਸਕਦੇ ਹੋ, ਰੇਟ ਦਾ ਵੀ ਫਰਕ ਪਊਗਾ। ਤੇ ਦੇਖੋ, ਇਹ ਵਾਲਾ ਆਪਾਂ ਪਿਓਰ ਸੁਪਰ ਨੈਟ ਦਾ ਦੁਪੱਟਾ ਇਹਦਾ ਤਿਆਰ ਕਰਵਾਇਆ ਤੇ ਐਦਾਂ ਜੈਪੁਰੀ ਚੱਕਰ ਜਿਹਾ ਆਪਾਂ ਇਹਦੇ ਵਿੱਚ ਪਵਾਏ ਨੇ। ਤੁਸੀਂ ਆਪਣਾ ਜਿਹੜੇ ਵੀ ਫੈਬਰਿਕ ਤੇ ਚਾਹੋ, ਇਹ ਆਪਾਂ ਜਾਰਜੱਟ ਤੇ ਕਰਾਇਆ, ਜਿੱਦਾਂ ਤੁਹਾਨੂੰ ਪਿਓਰ ਟੈਬੀ ਦਾ ਪਹਿਲਾ ਸੂਟ ਦਿਖਾਇਆ ਸੀ, ਜੇਕਰ ਤੁਸੀਂ ਉਹ ਤੇ ਕਰਵਾਉਣਾ ਤਾਂ ਉਹ ਤੇ ਕਰਵਾ ਸਕਦੇ ਹੋ। ਆਪਣੀ ਚੋਇਸ ਦੇ ਅਕੋਰਡਿੰਗ ਔਰਗੈਂਜ਼ਾ ਵਗੈਰਾ ਤੇ, ਜਾਰਜੱਟ ਵਗੈਰਾ ਤੇ, ਇਹਨਾਂ ਤੇ ਨੀਡਲ ਵਰਕ ਨਾ ਕਾਫੀ ਫਿਨਿਸ਼ਿੰਗ ਆਉਂਦੀ ਹੁੰਦੀ ਹੈ ਵਧੀਆ। ਤੇ ਤੁਸੀਂ ਕਿਵੇਂ ਮਰਜ਼ੀ ਹੈ ਨਾ, ਕੋਈ ਵੀ ਆਪਣਾ ਕਲਰ ਵਗੈਰਾ ਸਿਲੈਕਟ ਕਰਕੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਵਾਲਾ ਆਪਾਂ ਨੇ ਕਰਾਇਆ ਗ੍ਰੀਨ ਪੈਰਟ ਕਲਰ ਦੇ ਉੱਪਰ ਤਿਆਰ, ਗ੍ਰੀਨ ਪੈਰਟ ਕਲਰ ਤੇ। ਤੇ ਇਹ ਆਪਣਾ ਸਿੰਧੀ ਬੂਟੀ ਦਾ ਸੂਟ ਹੈਗਾ, ਗ੍ਰੀਨ ਪੈਰਟ ਕਲਰ ਹੈਗਾ ਤੇ ਪਿਓਰ ਸਿਲਕ ਦੀ ਫੈਬਰਿਕ ਤੇ ਤਿਆਰ ਕਰਵਾਇਆ, ਇਹ ਸਿਲਕ ਦੀ ਫੈਬਰਿਕ ਤੇ ਕਰਵਾਇਆ। ਤੁਸੀਂ ਆਪਣਾ ਜਿਹੜਾ ਵੀ ਫੈਬਰਿਕ ਕਰਵਾਉਣਾ ਹੈ, ਉਹ ਤੇ ਕਰਵਾ ਸਕਦੇ ਹੋ। ਇਹ ਆਪਣੀ ਪਿਓਰ ਸਿਲਕ ਦੀ ਫੈਬਰਿਕ ਆ ਗਈ। ਦੇਖੋ, ਇਹ ਘੇਰੇ ਤੇ ਵਰਕ ਆ ਗਿਆ ਤੇ ਇਧਰ ਇਹਦੇ ਗਲੇ ਤੇ ਆ ਗਿਆ। ਸਿਰਫ ਇੱਕ ਹੀ ਕਲਰ ਦੇ ਥ੍ਰੈਡ ਦੇ ਨਾਲ, ਵਾਈਟ ਥ੍ਰੈਡ ਦੇ ਨਾਲ ਆਪਾਂ ਨੇ ਜਿਹੜਾ ਇਹ ਆਫ ਵਾਈਟ ਦੇ ਨਾਲ ਵਰਕ ਕਰਵਾਇਆ। ਤੁਸੀਂ ਆਪਣਾ ਕਲਰਫੁਲ ਨਾਲ ਵੀ ਕਰਵਾ ਸਕਦੇ ਹੋਗੇ, ਕੋਈ ਹੋਰ ਕਲਰ ਵਗੈਰਾ ਤੁਸੀਂ ਦੱਸ ਕੇ ਉਹ ਤੇ ਤਿਆਰ ਕਰਵਾਉਣਾ, ਉਹ ਤੇ ਕਰਵਾ ਸਕਦੇ ਹੋ। ਇਹ ਆਪਣਾ ਗਲੇ ਤੇ ਵਰਕ ਆ ਗਿਆ, ਘੇਰੇ ਤੇ ਆ ਗਿਆ ਤੇ ਇਹਦੇ ਵਿੱਚ ਆਹ ਸਿੰਧੀ ਦੀਆਂ ਸਾਰੀਆਂ ਬੂਟੀਆਂ ਆ ਗਈਆਂ। ਸਿੰਧੀ ਵਰਕ ਦਾ ਇਹ ਆਪਣਾ ਸੂਟ ਹੈਗਾ। ਇਹਦੀਆਂ ਆਪਾਂ ਨੂੰ ਬਾਹਾਂ ਦੇ ਉੱਪਰ ਵੀ ਸੇਮ ਇਦਾਂ ਦਾ ਹੀ ਵਰਕ ਕੀਤਾ ਹੋਇਆ ਹੈਗਾ, ਉਹ ਆਪਾਂ ਨੂੰ ਬਾਹਾਂ ਦੇ ਉੱਪਰ ਮਿਲੂਗਾ। ਤੁਸੀਂ ਆਪਣਾ ਕਿਸੇ ਵੀ ਕਲਰ ਵਗੈਰਾ ਤੇ, ਕਿਸੇ ਵੀ ਫੈਬਰਿਕ ਤੇ, ਜਿਵੇਂ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ। ਹਾਂਜੀ, ਜਿਹੜਾ ਆਪਾਂ ਇਹ ਵਾਲਾ ਸੂਟ ਤੁਹਾਨੂੰ ਦਿਖਾ ਰਹੇ ਹੈਗਾ, ਇਹ ਮਸਟਰਡ ਕਲਰ ਹੈਗਾ, ਪਿਓਰ ਟੈਬੀ ਦੀ ਆਪਣੀ ਫੈਬਰਿਕ ਹੈਗੀ ਤੇ ਮਸਟਰਡ ਕਲਰ। ਆਪਾਂ ਸਿੰਧੀ ਵਾਲੇ ਸੂਟ ਲੈ ਕੇ ਆਏ ਅੱਜ ਤੁਹਾਡੇ ਲਈ। ਦੇਖੋ, ਸਿੰਧੀ ਬੂਟੀ ਦੇ ਆਪਾਂ ਸੂਟ, ਕਾਫੀ ਡਿਮਾਂਡ ਸੀ ਭੈਣਾਂ ਦੀ ਵੀ ਸਿੰਧੀ ਬੂਟੀ ਦੇ ਸੂਟ ਲੈ ਕੇ ਆਓ, ਤਾਂ ਆਪਾਂ ਤੁਹਾਨੂੰ ਆਪ ਦੇਖੋ ਹੈਂਡ ਮੇਡ ਸਿੰਧੀ ਬੂਟੀ ਦੇ ਸੂਟ ਲੈ ਕੇ ਆਏ ਨੇ। ਜੇ ਤੁਸੀਂ ਚਾਹੋ, ਇਹ ਵਰਕ ਤੁਹਾਡਾ ਮਸ਼ੀਨ ਦੇ ਵਿੱਚ ਵੀ ਹੋ ਜਾਊਗਾ। ਉਹ ਮਸ਼ੀਨ ਵਾਲੇ ਵਰਕ ਦਾ ਆਪਾਂ ਨੂੰ ਅਲੱਗ ਹੀ ਪਤਾ ਲੱਗੂ ਵੀ ਇਹ ਮਸ਼ੀਨ ਨਾਲ ਕਰਵਾਇਆ ਹੋਇਆ ਹੈਗਾ ਤੇ ਇਹ ਆਪਾਂ ਹੱਥ ਨਾਲ ਸਾਰਾ ਵਰਕ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਪੂਰਾ ਸਾਫ਼ ਸੁਥਰਾ ਤੁਹਾਨੂੰ ਵਰਕ ਮਿਲੂਗਾ। ਮਸਟਰਡ ਕਲਰ ਦੇ ਉੱਪਰ ਆਪਾਂ ਨੇ ਦੋ ਥ੍ਰੈਡ ਲਾ ਕੇ, ਗ੍ਰੀਨ ਤੇ ਰੈੱਡ ਲਾ ਕੇ ਆਪਾਂ ਨੇ ਵਰਕ ਕਰਵਾਇਆ ਹੈਗਾ। ਸਿੰਧੀ ਦੇ ਬੂਟੀਆਂ ਪਈਆਂ ਹੋਈਆਂ ਨੇਗੀਆਂ ਉੱਪਰ, ਘੇਰੇ ਦੇ ਉੱਪਰ ਆ ਗਿਆ ਡਿਜ਼ਾਈਨ ਇਹਦਾ। ਸਾਰਾ ਹੱਥ ਨਾਲ ਤੇ ਆਪਣਾ ਥ੍ਰੈਡ ਨਾਲ ਵਰਕ ਹੋਇਆ ਹੈਗਾ। ਨੀਡਲ ਵਰਕ ਆਪਣਾ ਸਾਰਾ ਸੂਈ ਨਾਲ ਹੋਇਆ ਹੈ ਵਰਕ ਤੇ ਵਿੱਚ ਬੂਟੀਆਂ ਆ ਗਈਆਂ ਇੱਦਾਂ ਦੇਖੋ, ਤੇ ਇਹਦੇ ਘੇਰੇ ਇਹਦੇ ਉੱਪਰ, ਸੌਰੀ, ਗਲੇ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਵਰਕ ਹੈ ਜਿਹੜਾ ਇਹਦੇ ਗਲੇ ਦੇ ਉੱਪਰ ਆਊਗਾ, ਇੱਥੇ ਗਲਾ ਰਹਿ ਜਾਊਗਾ ਤੇ ਨੀਚੇ ਇਹ ਵਰਕ ਆਊਗਾ ਤੇ ਐਦਾਂ ਦੇਖੋ ਸਾਰਾ ਵਰਕ ਹੋਇਆ ਹੈਗਾ। ਸਿੰਧੀ ਦੀ ਕਢਾਈ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਤੇ ਇਹ ਤਾਂ ਆਪਾਂ ਤੁਹਾਨੂੰ ਆਪਣਾ ਡਿਜ਼ਾਈਨ ਦਿਖਾ ਰਹੇ ਹਾਂਗੇ। ਅਗਰ ਤੁਹਾਡੇ ਕੋਲ ਕੋਈ ਤੁਹਾਡਾ ਡਿਜ਼ਾਈਨ ਹੈਗਾ ਸਿੰਧੀ ਦਾ ਹਨਾ, ਤੁਸੀਂ ਕਿਸੇ ਦਾ ਹੋਰ ਡਿਜ਼ਾਈਨ ਆਪਣਾ ਰੈਡੀ ਕਰਵਾਉਣਾਗਾ ਤਾਂ ਉਹ ਵੀ ਸਾਨੂੰ ਭੇਜ ਕੇ ਉਹਦਾ ਦਾ ਡਿਜ਼ਾਈਨ ਤੁਸੀਂ ਆਪਣਾ ਕਰਵਾ ਸਕਦੇ ਹੋ। ਇਹ ਆਪਣੀ ਸ਼ਰਟ ਦੇ ਉੱਪਰ ਸੀ ਡਿਜ਼ਾਈਨ, ਇੱਧਰ ਇਹਦੀ ਬਾਜੂ ਦੇ ਉੱਪਰ ਆ ਗਿਆ। ਦੇਖੋ, ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ। ਐਦਾਂ ਬਾਂਹ ਦੇ ਮੂਹਰੀ ਦੇ ਉੱਪਰ ਆ ਜਾਊਗਾ, ਵਿੱਚ ਇਹਦੀ ਬੂਟੀ ਆ ਜਾਊਗੀ। ਕਾਫੀ ਸੋਹਣਾ ਆਪਣਾ ਡਿਜ਼ਾਈਨ ਰੈਡੀ ਹੋਇਆ ਹੈਗਾ ਸਿੰਧੀ ਦਾ ਹੈਗਾ ਇਹ। ਆਪਾਂ ਇਹ ਟੈਬੀ ਤੇ ਕਰਵਾਇਆ। ਤੁਸੀਂ ਆਪਣਾ ਤੁਹਾਡੇ ਅਕੋਰਡਿੰਗ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ, ਹਰ ਇੱਕ ਇੱਕ ਬਸ ਸਿੰਥੈਟਿਕ ਤੇ ਸ਼ਾਈਨਿੰਗ ਵਾਲੇ ਫੈਬਰਿਕ ਦੇ ਨਾ ਇਹਦੀ ਅਲੱਗ ਹੀ ਪਹਿਚਾਣ ਆਉਂਦੀ ਹੁੰਦੀ ਹੈਗੀ। ਥੋੜਾ ਕਾਟਨ ਤੇ ਜਿਹੜਾ ਆਪਾਂ ਕੋਈ ਪਤਲਾ ਜਿਹਾ ਕੱਪੜਾ ਹੁੰਦਾ, ਉਹਦੇ ਘੱਟ ਵਧੀਆ ਲੱਗਦਾ ਹੈਗਾ ਇਹ ਬਣਿਆ ਹੋਇਆ। ਵੈਸੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਫੈਬਰਿਕ ਪਸੰਦ ਹੋਇਆ, ਉਸੇ ਤੁਸੀਂ ਆਪਣਾ ਕਲਰ ਦੇ ਅਕੋਰਡਿੰਗ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਵੀ ਆਪਾਂ ਸਿੰਧੀ ਦਾ ਹੀ ਕਰਵਾਇਆ ਹੈਗਾ, ਬਟ ਇਹ ਆਪਾਂ ਇੱਕ ਥ੍ਰੈਡ ਨਾਲ ਕਰਵਾਇਆ ਹੈਗਾ। ਇਹ ਆਪਣਾ ਰਸਟ ਕਲਰ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ ਹੈਗਾ। ਰਸਟ ਕਲਰ ਹੈਗਾ ਤੇ ਇੱਕ ਥ੍ਰੈਡ ਦੇ ਨਾਲ, ਵਾਈਟ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਵਰਕ ਕਰਵਾਇਆ ਹੈ। ਵਾਈਟ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਹੈਗਾ। ਤੁਸੀਂ ਐਦਾਂ ਇੱਕ ਇੱਕ ਧਾਗੇ ਨਾਲ ਵੀ ਕਰਵਾ ਸਕਦੇ ਹੋ ਵਰਕ ਤੇ ਤੁਸੀਂ ਆਪਣਾ ਕਲਰਫੁਲ ਵੀ ਕਰਵਾ ਸਕਦੇ ਹੋ। ਇਹ ਆ ਗਿਆ ਆਪਣਾ ਘੇਰੇ ਦੇ ਉੱਪਰ ਵੇਲ ਆ ਗਈ ਤੇ ਆਹ ਆਪਣਾ ਕਾਰਨਰ ਦੇ ਉੱਪਰ, ਚਾਕਾਂ ਦੇ ਉੱਪਰ ਵਰਕ ਆ ਗਿਆ ਸਿੰਧੀ ਦਾ। ਤੇ ਇਹਦੇ ਵੀ ਗਲੇ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਆਹ ਵਾਲਾ ਆ ਗਿਆ ਇਹਦੇ ਗਲੇ ਦੇ ਉੱਪਰ ਤੇ ਆਹ ਵਾਲਾ ਵਰਕ ਸਾਰਾ ਇਹਦੇ ਇਹ ਗਲੇ ਦੇ ਉੱਪਰ ਆਊਗਾ। ਆਹ ਉੱਪਰ ਗਲਾ ਬਣ ਜੂਗਾ, ਨੀਚੇ ਜਿਵੇਂ ਆਪਣਾ ਡਿਜ਼ਾਈਨ ਬਣਿਆ ਹੁੰਦਾ ਗਲੇ ਦਾ, ਉਦਾਂ ਇਹ ਸਾਰਾ ਵਰਕ ਆ ਜਾਊਗਾ। ਤੇ ਇੱਧਰ ਆ ਗਿਆ ਆਪਣਾ ਘੇਰੇ ਚਾਕ ਵਾਲਾ ਤੇ ਇਹ ਵੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਆਹ ਵਾਲਾ ਵਰਕ ਦੇਖੋ, ਇਹਦੀ ਬਾਜੂ ਦੇ ਉੱਪਰ ਆ ਗਿਆ। ਆਹ ਇਹਦੀ ਬਾਜੂ ਦੇ ਉੱਪਰ ਆ ਗਿਆ। ਇਦਾਂ ਆਪਾਂ ਇੱਕ ਥ੍ਰੈਡ ਦੇ ਨਾਲ ਵੀ ਵਰਕ ਕਰਵਾ ਸਕਦੇ ਹਾਂਗੇ। ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਕਰਵਾਉਣਾ, ਉਹਦਾ ਵੀ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਕੋਈ ਆਪਣਾ ਭੇਜ ਕੇ ਸਿੰਧੀ ਵਾਲਾ ਤੁਸੀਂ ਉਹ ਤਿਆਰ ਕਰਵਾਉਣਾਗਾ ਤੇ ਉਹ ਤੁਸੀਂ ਉਹ ਵੀ ਕਰਵਾ ਸਕਦੇ ਹੋ। ਬਾਕੀ ਇੱਕ ਗੱਲ ਹੋਰ, ਕਾਫੀ ਸਾਰੇ ਨਾ ਆਪਣੇ ਕੰਪਿਊਟਰ ਵਰਕ ਦੇ ਹੁੰਦੇ ਨੇਗੇ ਸਿੰਧੀ ਵਾਲੇ ਸੂਟ, ਅਗਲਾ ਉਹਨਾਂ ਨੂੰ ਕਹੀ ਜਾਂਦਾ ਵੀ ਇਹ ਦੇਖੋ ਵੀ ਆਪਾਂ ਤੁਹਾਨੂੰ ਹੱਥ ਨਾਲ ਕਰਵਾ ਕੇ ਦਿੱਤੇ ਨੇ। ਬਟ ਇਹ ਕੀਤੇ ਹੋਏ ਵਰਕ ਦਾ ਤੇ ਮਸ਼ੀਨ ਨਾਲ ਕੀਤੇ ਹੋਏ ਵਰਕ ਦਾ ਵੀ, ਇੱਕ ਮਸ਼ੀਨ ਦਾ ਹੁੰਦਾ ਵਰਕ ਜਿਹੜਾ ਆਪਾਂ ਆਮ ਵਰਕ ਕਰਵਾਉਣਾ, ਇੱਕ ਕੰਪਿਊਟਰ ਮਸ਼ੀਨ ਦਾ ਹੁੰਦਾਗਾ। ਉਹਨਾਂ ਦਾ ਤਾਂ ਆਪਣਾ ਦਿਨ ਰਾਤ ਦਾ ਵੱਟਾ ਹੁੰਦਾਗਾ ਤੇ ਇਹ ਵਾਲੇ ਵਰਕ ਦਾ ਤਾਂ ਬਹੁਤ ਜ਼ਿਆਦਾ ਪਤਾ ਲੱਗਦਾ ਵੀ ਹੱਥ ਨਾਲ ਕੀਤਾ ਹੋਇਆ ਕਿ ਮਸ਼ੀਨ ਨਾਲ ਕੀਤਾ ਹੋਇਆ ਹੈਗਾ।
ਜੇ ਤੁਹਾਨੂੰ ਮਸ਼ੀਨ ਨਾਲ ਕਹਾਂਗੇ ਤਾਂ ਮਸ਼ੀਨ ਨਾਲ ਹੀ ਕਰਵਾ ਕੇ ਦੇਵਾਂਗੇ। ਜੇ ਤੁਹਾਨੂੰ ਹੱਥ ਨਾਲ ਕਹਾਂਗੇ, ਤੁਸੀਂ ਹੱਥ ਨਾਲ ਮੰਗੋਗੇ, ਆਪਣਾ ਵਰਕ ਕੀਤਾ ਹੋਇਆ ਤਾਂ ਤੁਹਾਨੂੰ ਹੱਥ ਨਾਲ ਹੀ ਕਰਵਾ ਕੇ ਦਿੱਤਾ ਜਾਊਗਾ। ਦੇਖੋ, ਇਹ ਤੁਸੀਂ ਆਪਣਾ ਵਰਕ ਚੈੱਕ ਕਰ ਸਕਦੇ ਹੋਗੇ, ਸਾਰਾ ਆਪਣਾ ਹੱਥ ਨਾਲ ਵਰਕ ਹੋਇਆ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਵਗੈਰਾ ਦੱਸ ਕੇ, ਵਰਕ ਦੱਸ ਕੇ, ਥ੍ਰੈਡ ਵੀ ਦੱਸ ਕੇ ਵੀ ਆਹ ਆਹ ਥ੍ਰੈਡ ਲਗਾਉਣੇ ਨੇ, ਦੁਪੱਟਾ ਕਿਹੜਾ ਨਾਲ ਤੁਸੀਂ ਕਰਵਾਉਣਾ ਗਾ, ਟਾਈ ਡਾਈ ਕਰਵਾਉਣਾ, ਇੱਕ ਦਾ ਕਰਵਾਉਣਾ ਗਾ ਨਾ, ਸਾਰਾ ਡਿਟੇਲ ਸਾਨੂੰ ਭੇਜ ਕੇ ਆਪਣਾ ਸਿੰਧੀ ਵਾਲੇ ਸੂਟ ਜਿਹੜਾ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਇਹ ਜਿਹੜੇ ਸਾਰੇ ਸੂਟ ਸੀ ਆਪਾਂ ਤੁਹਾਨੂੰ ਨੀਡਲ ਵਰਕ ਦੇ ਦਿਖਾਏ ਨੇ, ਇਹਨਾਂ ਬਾਰੇ ਸਾਰਿਆਂ ਬਾਰੇ ਆਪਾਂ ਤੁਹਾਨੂੰ ਹਨਾ ਵੀਡੀਓ ਵਿੱਚ ਚੰਗੀ ਤਰ੍ਹਾਂ ਦੱਸ ਚੁੱਕੇ ਆਂਗੇ ਵੀ ਜੇਕਰ ਤੁਸੀਂ ਇਹਨਾਂ ਵਿੱਚ ਕੋਈ ਆਪਣਾ ਹਨਾ ਕੋਈ ਵਰਕ ਮਸ਼ੀਨ ਦੇ ਵਿੱਚ ਐਡ ਕਰਵਾਉਣਾ ਤਾਂ ਮਸ਼ੀਨ 'ਚ ਕਰਵਾ ਸਕਦੇ ਹੋਗੇ। ਬਾਕੀ ਇਹ ਸਾਰਾ ਆਪਣਾ ਹੱਥ ਨਾਲ ਹੋਇਆ ਹੋਇਆ ਕੰਮ ਆ, ਸਾਰੇ ਸੂਟ ਆਪਣੇ ਹੱਥ ਦੇ ਹੋਏ ਹੋਏ ਨੇਗੇ, ਸੂਟ ਇਹ ਸੂਈ ਨਾਲ ਤਿਆਰ ਹੋਏ ਹੋਏ ਹੈਗੇ। ਤੁਸੀਂ ਆਪਣਾ ਮਸ਼ੀਨ ਵਰਕ 'ਚ ਕਰਵਾਉਣਾ ਤਾਂ ਆਪਣੀ ਫੈਬਰਿਕ ਦੀ ਡਿਟੇਲ, ਆਪਣੀ ਸਾਰੀ ਵਰਕ ਦੀ, ਇਹਨਾਂ ਵਰਕ ਤੋਂ ਇਲਾਵਾ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵੀ ਸੈਂਡ ਕਰਕੇ ਸਾਨੂੰ ਆਪਣਾ ਉਹ ਜਿਹਾ ਤਿਆਰ ਕਰਵਾ ਕੇ ਲੈ ਸਕਦੇ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਸਾਨੂੰ ਦੱਸ ਕੇ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ ਤੇ WhatsApp ਤੇ ਆਪਣਾ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।